ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਸਾਰੇ ਸੱਜਣ ਮਿੱਤਰਾਂ ਧੰਨਵਾਦ। ਜਿਨ੍ਹਾਂ ਨੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਬਾਕਸ 'ਚ ਆਪਣੀ ਰਾਏ ਜ਼ਰੂਰ ਦੇ ਦਿਓ। ਦੋਸਤੋ, ਅੱਜ ਦਾ ਜਿਹੜਾ ਮੇਨ ਟੌਪਿਕ ਆ, ਦਗੇਬਾਜ਼ ਭਾਬੀਆਂ। ਦਗੇਬਾਜ਼ ਭਾਬੀਆਂ ਤੁਹਾਨੂੰ ਪਤਾ ਹੀ ਆ ਕਿਸ ਟਾਈਪ ਦੀਆਂ ਹੁੰਦੀਆਂ। ਦੋਸਤੋ, ਕਈ ਭਾਬੀਆਂ ਤਾਂ ਰੱਬ ਵਰਗੀਆਂ ਹੁੰਦੀਆਂ, ਜਿਹੜੀਆਂ ਆਪਦੇ ਛੋਟਲੇ ਲਾਡਲੇ ਦਿਓਰਾਂ ਦਾ ਹਮੇਸ਼ਾ ਖਿਆਲ ਰੱਖਦੀਆਂ, ਤੇ ਕਈ ਭਾਬੀਆਂ ਦਗੇਬਾਜ਼ ਹੁੰਦੀਆਂ, ਧੋਖੇਬਾਜ਼ ਹੁੰਦੀਆਂ। ਇਹ ਭੈਣ ਘੜਾਵੀਆਂ ਦੀ ਜਿਹੜੀ ਨਿਗਾਹ ਹੁੰਦੀ ਆ, ਹਮੇਸ਼ਾ ਜ਼ਮੀਨ ਜਾਇਦਾਦ ਤੇ ਹੁੰਦੀ ਆ। ਕਈ ਵਾਰੀ ਇਨਸਾਨ ਤੇ ਬਿਪਤਾ ਪੈ ਜਾਂਦੀ ਹੈ ਤੇ ਦਗੇਬਾਜ਼ ਭਾਬੀਆਂ ਫਿਰ ਆਪਦੇ ਛੋਟੇ ਦਿਓਰਾਂ ਨਾਲ ਦੁਰਵਿਵਹਾਰ ਵੀ ਕਰਨ ਲੱਗ ਜਾਂਦੀਆਂ। ਇਹੋ ਜਿਹੀਆਂ ਭਾਬੀਆਂ ਜਿਹੜੀਆਂ ਹੁੰਦੀਆਂ ਨਾ, ਉਹ ਕਈ ਵਾਰੀ ਐਵੇਂ ਮਤਲਬ ਉਹਨਾਂ ਤੇ ਦੋਸ਼ ਲਾਉਣ ਲੱਗ ਜਾਂਦੀਆਂ ਨੇ ਜੀ, ਮੈਨੂੰ ਫਲਾਣਾ ਕੁਛ ਕਹਿ ਤਾ, ਢੀਂਗੜਾ ਕੁਛ ਕਹਿ ਤਾ। ਕਹਿਣ ਤੋਂ ਮਤਲਬ ਵੀ ਮੈਂ ਨਹੀਂ ਤੇਰੇ ਰਹਿੰਦੀ, ਤੇਰੀ ਖਾਂਦੇ ਦੀ ਦਾੜ੍ਹੀ ਹਿਲਦੀ ਆ, ਇਹੋ ਜਿਹੇ ਲੱਛਣ ਹੁੰਦੇ ਹੈਗੇ। ਦੂਜੀ ਗੱਲ ਇਹ ਆ, ਕਈ ਵਾਰੀ ਆਪਣਾ ਮਾਂ ਪਿਓ ਦੁਨੀਆ ਤੋਂ ਚਲਾ ਜਾਂਦਾ ਤੇ ਦਗੇਬਾਜ਼ ਭਾਬੀਆਂ ਦੇ ਹੱਥ ਹੇਠਾਂ ਸਾਰਾ ਕੁਛ ਆ ਜਾਂਦਾ, ਤੇ ਉਹ ਮੁੜ ਕੇ ਆਪਣਾ ਨਾਲ ਵਿਵਹਾਰ ਸਹੀ ਨਹੀਂ ਕਰਦੀਆਂ। ਉਹਨਾਂ ਨੂੰ ਆਏਂ ਹੁੰਦਾ ਵੀ ਤਾਂ ਪੈਲੀ ਪੱਠਾ ਸਾਰਾ ਕੁਛ ਮੇਰੇ ਕੋਲੇ ਆ ਜੇ ਤੇ ਮੇਰੇ ਜੋਗਾ ਹੀ ਰਹਿ ਜੇ। ਇਹੋ ਜਿਹੀਆਂ ਭਾਬੀਆਂ ਵੀ ਦੁਨੀਆ ਤੇ ਹੁੰਦੀਆਂ। ਅੱਜ ਮੈਨੂੰ ਕਿਸੇ ਨੇ ਕਿਹਾ ਸੀ ਵੀ ਭਾਬੀਆਂ ਬਾਰੇ ਵੀਡੀਓ ਪਾ, ਤੇ ਮੈਂ ਇਹੋ ਜਿਹੀ ਗੱਲ ਕਰਦਾ ਵੀ ਭਾਬੀਆਂ ਜਿਹੜੀਆਂ ਨਾ, ਕਈ ਤਾਂ ਰੱਬ ਦਾ ਰੂਪ ਹੁੰਦੀਆਂ ਤੇ ਕਈ ਤੁਹਾਨੂੰ ਪਤਾ ਜਮਾਂ ਖੂੰਜੇ ਲਾ ਆਉਂਦੀਆਂ। ਇਹੋ ਜਿਹੀਆਂ ਭਾਬੀਆਂ ਤੋਂ ਹਮੇਸ਼ਾ ਬਚਣ ਦੀ ਲੋੜ ਹੈ। ਤੇ ਤੁਹਾਨੂੰ ਪਤਾ ਹੀ ਆ, ਜ਼ਮਾਨਾ ਹੈਗਾ ਮਾੜਾ, ਤੇ ਜੇਕਰ ਦਿਓਰ ਨਰਮ ਹੋਵੇ ਤੇ ਉਹ ਉਹਨੂੰ ਕਾਮਯਾਬ ਨਹੀਂ ਕਰਦੀਆਂ। ਉਹ ਤੋਂ ਕਿਤੇ ਪੱਠੇ ਪਵਾ ਲਏ, ਕਿਤੇ ਕੰਮ ਕਰਾ ਲਿਆ, ਜਾਵੇ ਖੇਤ ਚਾਹ ਫੜਾ ਆ, ਯੇ ਕਰ ਲਾ, ਵੋ ਕਰ ਲਾ, ਉਹਨੂੰ ਇਹਨਾਂ ਕੰਮਾਂ ਦੇ ਵਿੱਚ ਉਹਦਾ ਟਾਈਮ ਖਰਾਬ ਕਰੀ ਜਾਂਦੀਆਂ ਰਹਿੰਦੀਆਂ। ਤੇ ਜਿਹੜੀਆਂ ਸਿਆਣੀਆਂ ਭਾਬੀਆਂ ਹੁੰਦੀਆਂ, ਸਿਆਣੀਆਂ ਭਾਬੀਆਂ ਨੂੰ ਆਪਦੀ ਭਾਵੇਂ ਭੈਣ ਵਿਆਹ ਕੇ ਉਸ ਘਰੇ ਲੈ ਕੇ ਆਉਣੀ ਪਵੇ, ਉਹਨੂੰ ਆਪਦੇ ਦਿਓਰ ਨੂੰ ਬਰਾਬਰ ਦਾ ਕਰ ਲੈਂਦੀਆਂ ਤੇ ਵੀ ਨਾਲੇ ਮੇਰੀ ਭੈਣ ਵਸੂਗੀ। ਇਹ ਸਹੀ ਭਾਬੀਆਂ ਦੇ ਗੁਣ ਹੈ। ਤੇ ਜਿਹੜੀਆਂ ਦਗੇਬਾਜ਼ ਆ, ਇਹ ਤੁਹਾਨੂੰ ਪਤਾ ਇਹਨਾਂ ਦਾ ਕੋਈ ਦੀਨ ਧਰਮ ਨਹੀਂ ਹੁੰਦਾ ਗਾ ਟਿਕਾਣਾ। ਇਹ ਆਪਦੇ ਬੰਦੇ ਨੂੰ ਕੁਛ ਹੋਰ ਦੱਸਦੀਆਂ ਤੇ ਮਤਲਬ ਆਪਦੇ ਦਿਓਰ ਨੂੰ ਕੁਛ ਹੋਰ ਦੱਸਣਗੀਆਂ, ਆਪਦੀਆਂ ਰਿਸ਼ਤੇਦਾਰੀਆਂ 'ਚ ਕੁਛ ਹੋਰ ਦੱਸਣਗੀਆਂ। ਇਹਨਾਂ ਦੀ ਬੋਲ ਬਾਣੀ ਤੇ ਇਹਨਾਂ ਦੇ ਮਤਲਬ ਜਿੰਨੀਆਂ ਚੀਜ਼ਾਂ ਹੁੰਦੀਆਂ ਸਾਰੀਆਂ ਜ਼ੁਬਾਨ ਤੇ, ਉਹ ਸਾਰੀਆਂ ਮਤਲਬ ਊਟ ਪਟਾਂਗ ਹੀ ਹੁੰਦਾ, ਗੱਪ ਹੁੰਦੇ ਆ। ਕਹਿਣ ਤੋਂ ਮਤਲਬ ਇਹ ਆਪਦੇ ਆਪ ਨੂੰ ਬਹੁਤ ਚਲਾਕ ਕਹਾਉਂਦੀਆਂ ਹੁੰਦੀਆਂ। ਇਸ ਕਰਕੇ ਇਹੋ ਜਿਹੀਆਂ ਭਾਬੀਆਂ ਤੋਂ ਬਚਣ ਦੀ ਲੋੜ ਹੈ। ਕਈ ਬੰਦਿਆਂ ਨਾਲ ਜ਼ਿੰਦਗੀ ਦੇ ਵਿੱਚ ਦੁਰਵਿਵਹਾਰ ਹੋਇਆ ਹੋਊਗਾ, ਜਿਨ੍ਹਾਂ ਦਾ ਦੁਰਵਿਵਹਾਰ ਹੋਇਆ ਜਿਨ੍ਹਾਂ ਨਾਲ, ਉਹ ਆਪਦੀਆਂ ਭਾਬੀਆਂ ਤੋਂ ਅੱਕੇ ਹੋਏ ਅੱਡ ਹੋ ਗਏ ਹੋਣਗੇ। ਉਹਨਾਂ ਨੇ ਆਪਦੀਆਂ ਭਾਬੀਆਂ ਤੋਂ ਅੱਕਿਆਂ ਹੋਏ ਨੇ ਆਪਦੀ ਜ਼ਮੀਨ ਜਾਇਦਾਦ ਦੇ ਵਿੱਚੋਂ ਹਿੱਸਾ ਵੰਡਾ ਲਿਆ ਹੋਊਗਾ। ਇਹੋ ਜਿਹੇ ਬਥੇਰੇ ਬੰਦੇ ਹੈਗੇ ਆ। ਜੇ ਬੰਦੇ ਹੈਗੇ ਤਾਂ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸੋ ਵੀ ਬਾਈ ਜੀ, ਸਾਡੇ ਨਾਲ ਵੀ ਐਂ ਹੋਈ ਆ। ਇਸ ਕਰਕੇ ਮੈਂ ਅੱਜ ਦਗੇਬਾਜ਼ ਭਾਬੀਆਂ ਬਾਰੇ ਜਿਹੜੀ ਗੱਲ ਕੀਤੀ ਵੀ ਭੈਣ ਘੜਾਵੀਆਂ ਇਹ ਬਹੁਤ ਚਤਰ ਚਲਾਕ ਹੁੰਦੀਆਂ, ਇਹਨਾਂ ਤੋਂ ਬਚਣ ਦੀ ਲੋੜ ਹੁੰਦੀ ਹੈਗੀ। ਦੂਜੀ ਗੱਲ ਇਹ ਆ, ਜੇਕਰ ਭਾਬੀ ਦੀ ਸਹੀ ਨੀਅਤ ਹੋਵੇ ਨਾ, ਤੇ ਉਹ ਆਪਦੇ ਦਿਓਰ ਨੂੰ ਆਪਦੇ ਬਰਾਬਰ ਦਾ ਕਰ ਲੈਂਦੀ ਆ, ਆਪਦੇ ਬੱਚਿਆਂ ਨਾਲ ਰਲਾ ਲੈਂਦੀ ਆ। ਤੇ ਜੇ ਉਹਦੀ ਨੀਅਤ ਬਦਨੀਤ ਹੋਵੇ ਤੇ ਉਹ ਫਿਰ ਕੀ ਕਰਦੀ ਆ? ਪੱਠੇ ਪਵਾਉਂਦੀ ਆ, ਕੰਮ ਕਰਾਉਂਦੀ ਆ ਤੇ ਮਤਲਬ ਇੱਧਰ ਉੱਧਰ ਤੋਰੀ ਫਿਰਦੀ ਆ ਤੇ ਲੋਕਾਂ ਦੇ ਵਿੱਚ ਭੰਡਦੀ ਰਹਿੰਦੀ ਆ ਵੀ ਸਾਡੇ ਵਾਲਾ ਤਾਂ ਕੁਛ ਨਹੀਂ ਕਰਦਾ ਗਾ, ਇਹਦੇ ਕੀ ਆ ਪੱਲੇ, ਇਹਦੇ ਢੋਲ 'ਚ ਦਾਣੇ ਹੈ ਨਹੀਂ, ਇਹਦਾ ਤਾਂ ਕੁਛ ਨਹੀਂ ਹੁੰਦਾ ਗਾ, ਇਹ ਤੋਂ ਕੀ ਹੋਣਾ। ਕਹਿਣ ਤੋਂ ਮਤਲਬ ਇਹੋ ਜਿਹੀਆਂ ਗੱਲਾਂ ਕਰਦੀ ਆ ਵੀ ਇਹ ਤੋਂ ਕੀ ਹੋਣਾ, ਵੀ ਜੇ ਉਹਦੇ ਕਹਿਣੇ ਨੂੰ ਤੂੰ ਕਰਾਉਣਾ ਚਾਹੁੰਦੀ ਆ ਤਾਂ ਕਰਾ, ਇਹੋ ਜਿਹੀਆਂ ਭਾਬੀਆਂ ਵੀ ਹੁੰਦੀਆਂ ਜਿਹੜੀਆਂ ਮਤਲਬ ਐਵੇਂ ਨਿੱਕੀ ਨਿੱਕੀ ਗੱਲ ਤੇ ਭੰਡਦੀਆਂ ਰਹਿੰਦੀਆਂ। ਮੇਰਾ ਬੋਲਣ ਦਾ ਲਹਿਜਾ ਤੁਸੀਂ ਸਮਝ ਗਏ ਮੈਂ ਕਿੱਥੋਂ ਬੋਲਦਾ। ਤੇ ਇਸ ਕਰਕੇ ਜਿਹੜੇ ਦਿਓਰ ਆ ਉਹਨਾਂ ਨੂੰ ਵੀ ਸੁਚੇਤ ਰਹਿਣ ਦੀ ਲੋੜ ਆ, ਜਿਹੜੇ ਵਿਚਾਰੇ ਭਾਬੀਆਂ ਤੇ ਮਤਲਬ ਨਿਰਭਰ ਹੈ। ਵੈਸੇ ਤਾਂ ਕਿਸੇ ਨੂੰ ਉਹ ਉੱਪਰ ਵਾਲਾ ਭਾਬੀਆਂ ਜੋਗਾ ਕਰੇ ਹੀ ਨਾ। ਇਹ ਕਰਕੇ ਇਹਨਾਂ ਭੈਣ ਘੜਾਵੀਆਂ ਦੀ ਨੀਤ ਬਦਨੀਅਤ ਹੁੰਦੀ ਹੈ, ਇਹਨਾਂ ਦੇ ਵਿੱਚ ਬਹੁਤ ਜ਼ਿਆਦਾ ਫਰਕ ਹੁੰਦਾ। ਮੇਰਾ ਵੀਡੀਓ ਪਾਉਣ ਨੂੰ ਜੀ ਤਾਂ ਨਹੀਂ ਕਰਦੇ, ਪਰ ਬਥੇਰੀਆਂ ਹੈਗੀਆਂ ਭਾਬੀਆਂ ਜਿਨ੍ਹਾਂ ਨੇ ਆਪਦੇ ਦਿਓਰਾਂ ਦੇ ਮਤਲਬ ਦਿਓਰਾਂ ਦੇ ਕੀ, ਉਹ ਜਦੋਂ ਭਾਬੀਆਂ ਜਿਹੜੀਆਂ ਉਹ ਘਰੇ ਤੁਹਾਡੀਆਂ ਮਾਵਾਂ ਭੈਣਾਂ ਨਾਲ ਵੀ ਚੰਗਾ ਵਿਵਹਾਰ ਨਹੀਂ ਕਰਦੀਆਂ। ਕਈ ਵਾਰੀ ਉਹ ਆਪਦੇ ਨਣਦਾਂ ਤੱਕ ਵੀ ਨਹੀਂ ਜਾਂਦੀਆਂ। ਬਥੇਰੀਆਂ ਇਹੋ ਜਿਹੀਆਂ ਦੁਨੀਆਂ ਤੇ ਭੈਣ ਘੜਾਵੀਆਂ ਹੈਗੀਆਂ ਜਿਹੜੀਆਂ ਕੇਰਾਂ ਵਿਆਹ ਕੇ ਆ ਗਈਆਂ, ਮੁੜ ਕੇ ਉਹ ਆਪਦੀਆਂ ਨਣਾਨਾਂ ਨਾਲ ਵਰਤਣੋਂ ਹਟ ਜਾਂਦੀਆਂ ਤੇ ਸੋਨੂੰ ਤੁਹਾਡੀਆਂ ਭੈਣਾਂ ਨੂੰ ਤੋੜ ਦੇਣਗੀਆਂ। ਇਹ ਹੈਗੀਆਂ ਨਾ ਲੋਹੜੀ ਨੂੰ ਨਾ ਦੀਵਾਲੀ ਨੂੰ ਉਹ ਜਾਂਦੀਆਂ ਨਹੀਂ। ਤੇ ਬਥੇਰੀਆਂ ਚੰਗੀਆਂ ਹੈਗੀਆਂ ਜਿਹੜੀਆਂ ਰੱਬ ਵਰਗੀਆਂ, ਜਿਹੜੀਆਂ ਲੋਹੜੀ ਦੀਵਾਲੀ ਨੂੰ ਮਤਲਬ ਉਹਨਾਂ ਦੇ ਕੋਲੇ ਪਹੁੰਚਦੀਆਂ। ਤੇ ਜਿਹੜੀਆਂ ਦਗੇਬਾਜ਼ ਆ ਉਹਨਾਂ ਨੂੰ ਆਏਂ ਹੁੰਦਾ ਵੀ ਛਡਾਓ ਖਹਿੜਾ, ਆਪਾਂ ਕੀ ਲੈਣਾ, ਕੁੜੀਆਂ ਆਪਦੇ ਘਰੇ ਆ, ਆਪਾਂ ਆਪਦੇ ਘਰੇ ਆ, ਕੁੜੀਆਂ ਤੋਂ ਖਹਿੜਾ ਛਡਾਓ। ਇਹੋ ਜਿਹੀਆਂ ਭਾਬੀਆਂ ਵੀ ਬਥੇਰੀਆਂ ਹੈਗੀਆਂ। ਤੁਹਾਨੂੰ ਮੈਂ ਗੱਲ ਦੱਸ ਦਿੰਦਾ, ਜਿਹੜੇ ਬੰਦਿਆਂ ਨਾਲ ਮਤਲਬ ਜ਼ਿੰਦਗੀ ਦੇ ਵਿੱਚ ਇਹੋ ਜਿਹਾ ਕੁਛ ਹੋਇਆ, ਦੁਰਵਿਵਹਾਰ ਹੋਇਆ, ਮਤਲਬ ਜਾਂ ਕੁੜੀਆਂ ਨਾਲ ਵੀ, ਕੁੜੀਆਂ ਜਿਹੜੀਆਂ ਵਿਆਹੀਆਂ ਵੀਆਂ ਉਹਨਾਂ ਦੀਆਂ ਭਾਬੀਆਂ ਨੇ ਉਹਨਾਂ ਤੱਕ ਆਉਣਾ ਜਾਣਾ ਖਤਮ ਹੀ ਕਰਤਾ ਵੀ ਇਹ ਸਾਥੋਂ ਮੰਗਣਗੀਆਂ। ਇਹੋ ਜਿਹੀਆਂ ਬਥੇਰੇ ਕੇਸ ਹੈਗੇ ਆ। ਪਰ ਮੈਂ ਤੁਹਾਨੂੰ ਗੱਲ ਦੱਸਦਾ, ਜੇ ਵੀਡੀਓ ਮੇਰੀ ਚੰਗੀ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਦੇ ਵਿੱਚ ਰਾਏ ਜ਼ਰੂਰ ਦੇ ਦਿਓ ਜਿਹੜੇ ਭਾਬੀਆਂ ਤੋਂ ਅੱਕੇ ਵੇ ਆ ਤੇ ਜਿਹੜੇ ਅੱਡ ਹੋਏ ਆ ਜਾਂ ਜਿਨ੍ਹਾਂ ਕੋਲੇ ਭਾਬੀਆਂ ਵਰਤਦੀਆਂ ਨਹੀਂ ਜਾਂ ਜਿਹੜੀਆਂ ਨਣਾਨਾਂ ਨਾਲ ਭਾਬੀਆਂ ਅਜੇ ਤੱਕ ਨਹੀਂ ਵਰਤਦੀਆਂ, ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੀਡੀਓ ਦੇਖਣ ਵਾਸਤੇ ਧੰਨਵਾਦ। Thank you, thanks a lot, thank you.